ਇਹ ਪਤਾ ਨਹੀਂ ਉਧਰ ਕਰੀ ਕੀ ਜਾਂਦੇ ਨੇ। ਮੈਂ ਸਵੇਰ ਦੀ ਉੱਠ ਕੇ ਸਾਰਾ ਘਰ ਦਾ ਕੰਮ ਨਿਬੇੜਨ ਵਾਲਾ ਵੀ ਕਰਤਾ, ਪਰ ਇਹਨਾਂ ਤੋਂ ਨਹੀਂ ਹਾਲੇ ਤੱਕ ਧਾਰਾਂ ਚੋਈਆਂ ਗਈਆਂ। ਚੱਲ ਥੋੜਾ ਜਿਹਾ ਰਹਿ ਗਿਆ, ਚੱਲ ਨਿਬੇੜ ਕੇ ਦੇਖ ਕੇ ਆਨੀ ਹਾਂ।
ਅੱਜ ਤਾਂ ਸਾਰੇ ਦਿਨ ਇੱਕ ਵੇਲਾ ਹੀ ਕਰਤਾ। ਗਰਮੀ ਕਰਕੇ ਦੁੱਧ ਤਾਰਦੀ ਨਹੀਂ ਹੈਗੀਆਂ। ਲੱਗਦਾ ਦਾਣਾ ਦੱਪਾ ਹੋਰ ਵਧਾਉਣਾ ਪਊਗਾ, ਫੇਰ ਕਿਤੇ ਜਾ ਕੇ ਕੰਮ ਕਰਨਗੀਆਂ ਇਹ। ਚੱਲ ਉਹ ਵੀ ਦੇਖਦੀ ਹੋਣੀ ਵੀ ਪਤਾ ਨਹੀਂ ਕਿਉਂ ਹਜੇ ਤੱਕ ਧਾਰੇ ਨਹੀਂ ਕੱਢ ਕੇ।
ਕੀ ਗੱਲ ਜੀ, ਅੱਜ ਤੁਸੀਂ ਬੜਾ ਟਾਈਮ ਲਾਤਾ ਧਾਰ ਕੱਢਣ ਲੱਗੇ। ਤੁਹਾਨੂੰ ਪਤਾ ਸਵੇਰ ਦੇ ਸਾਰੇ ਕੰਮ ਨਿਬੇੜ ਲਏ ਮੈਂ।
ਉਹ ਮੈਂ ਵੀ ਕੀ ਕਰਾਂ, ਨਾਲੇ ਮੈਂ ਕਿੱਥੋਂ ਟਾਈਮ ਲਾਤਾ? ਉਹ ਤੇਰੀ ਗਲਤੀ ਹੈ ਸਾਰੀ। ਜੇ ਮਾੜਾ ਮੋਟਾ ਉਹਨਾਂ ਨੂੰ ਦਾਣਾ ਦੂਣਾ ਵੱਧ ਪਾ ਦਿਆ ਕਰੇ ਤਾਂ ਟਾਈਮ ਨਾਲ ਨਾ ਦੁੱਧ ਦੇਣਾ। ਉਹਨੇ ਮੈਂ ਇਸਨੇ ਦੁੱਧ ਨਹੀਂ ਤਾਰਿਆ, ਮੈਂ ਵੀ ਕੀ ਕਰਾਂ?
ਕੋਈ ਗੱਲ ਨਹੀਂ ਜੀ, ਅੱਜ ਧਿਆਨ ਨਾਲ ਪਾ ਦੂੰਗੀ।
ਚੱਲ ਕੋਈ ਨਾ, ਉਹ ਤਾਂ ਠੀਕ ਹੈ। ਤੂੰ ਐ ਕਰ, ਮੈਨੇ ਮੂੰਹ ਹੱਥ ਧੋਣਾ, ਚਾਹ ਦੀ ਘੁੱਟ ਬਣਾ ਲਾ ਤੇ ਆ ਦੁੱਧ ਕੈਨੀ ਚ ਪਾ ਦੀ, ਦੋਜੀ ਆਉਣ ਵਾਲੀ ਹੋਣਾ।
ਮੈਂ ਕਹਿੰਦੀ ਸੀ ਰੋਟੀ ਨਾ ਪਾਦਾ ਪਹਿਲਾਂ?
ਉਹ ਰੋਟੀ ਕਿੱਥੇ, ਤੈਨੂੰ ਚਾਹ ਆਖਿਆ ਪਹਿਲਾਂ ਚਾਹ ਬਣਾ।
ਕੋਈ ਗੱਲ ਨਹੀਂ।
ਅੱਜ ਦੁੱਧ ਨੇ ਕੈਨੀ ਚ ਪਾ ਦੀ।
ਠੀਕ ਹੈ ਜੀ।
ਠੀਕ ਹੈ।
ਜੀ ਮੈਂ ਤਾਂ ਸੋਚਿਆ ਕਾਹਨੂੰ ਗਰਮ ਪਾਣੀ ਆ ਤੁਹਾਨੂੰ ਕਰਕੇ ਦੇਣਾ, ਦੁੱਧ 'ਚ ਹੀ ਪੱਤੀ ਪਾਤੀ ਤਾਂ ਕਰਕੇ ਮੈਂ।
ਆਹੋ ਭਾਈ, ਚੱਲ ਦੁੱਧ ਚ ਪੱਤੀਆਂ। ਓਏ ਮਾੜੇ ਮੋਟੇ ਦੋ ਪੈਸਿਆਂ ਬਾਰੇ ਵੀ ਸੋਚਿਆ ਕਰ। ਮੈਂ ਦੋਜੀ ਨਾਲ ਹਿਸਾਬ ਕਰਦਾ ਮਰ ਜਾਂਦਾਗਾ ਵੀ ਦੁੱਧ ਇੰਨਾ ਨਿਕਲਦਾ ਬਈ ਤੇਰੇ ਲਵੇ ਘੱਟ ਕਿਵੇਂ ਆਉਂਦਾਗਾ, ਤੇ ਇੱਧਰ ਮੈਨੂੰ ਕੀ ਪਤਾ ਵੀ ਮੈਡਮ ਦੁੱਧ 'ਚ ਪੱਤੀਆਂ ਪਾਉਂਦੀ ਫਿਰਦੀ ਹੈ।
ਅੱਛਾ ਜੀ, ਨਾ ਸਾਰਾ ਦਿਨ ਖਪਦੇ ਕਿਹਦੇ ਵਾਸਤੇ? ਆਪਦੇ ਵਾਸਤੇ ਹੋ। ਡੰਗਰ ਰੱਖੇ ਦਾ ਸਹਾਰਾ ਵੀ ਤਾਂ ਹੀ ਆ, ਜੇ ਆਪ ਵੀ ਮਾੜਾ ਮੋਟਾ ਦੁੱਧ ਪੀਓ।
ਓਏ ਉਹ ਤਾਂ ਮੈਂ ਮੰਨਦਾ ਵੀ ਸਹਾਰਾ ਤਾਂ ਹੀ ਹੈ। ਤੂੰ ਐ ਦੇਖ, ਉਹ ਡੰਗਰ ਰੱਖੇ ਦੇ ਵੀ 100 ਖਰਚੇ ਨੇ, ਆ ਖਲ ਚੌਕਰ ਇਹ ਵੀ ਤਾਂ ਕਿਸੇ ਪਾਸੇ ਲਿਆਉਣੀ ਪੈਂਦੇ ਨੇ। ਵੀ ਇਹਦੇ ਵੀ ਪੈਸੇ ਤਾਂ ਆਉਣਗੇ ਜੇ ਆਪਾਂ ਦੂਜੀ ਨੂੰ ਦੁੱਧ ਵੱਧ ਪਾਵਾਂਗੇ।
ਅੱਛਾ ਜੀ, ਆ ਪੈਸੇ ਦੇ ਲਾਲਚ ਪਿੱਛੇ ਹੀ ਲੱਗੇ ਰਹੋ, ਆਪਦੀ ਸਿਹਤ ਕਿੰਨਾ ਧਿਆਨ ਦਿਓ। ਜੇ ਖਾਓ ਪੀਓਗੇ ਤਾਂ ਹੀ ਤੁਹਾਡੀ ਸਿਹਤ ਠੀਕ ਰਹੂਗੀ, ਤਾਂ ਹੀ ਤੁਹਾਡੇ ਸਰੀਰ ਨੂੰ ਕੁਝ ਲੱਗੂਗਾ।
ਆਹੋ ਭਾਈ, ਸਿਹਤ ਨੂੰ ਮੈਂ ਕੀ ਮਾੜਾ ਮਰਦਾ, ਆਹ ਦੇਖ ਅਮਰੀਕੀ ਰੱਠੇ ਜੋ ਪਲਿਆ ਪਿਆ, ਕਹਿੰਦੀ ਦੁੱਧ ਪੀ ਲਿਆ ਕਰੋ।
ਹੋ ਚੱਲ ਚੰਗਾ ਜੀ, ਐਂ ਦੱਸੋ ਰੋਟੀ ਪਾ ਦਾਂ ਮੈਂ ਤੁਹਾਡੇ ਨਾਲ?
ਓਏ ਨਾ ਨਾ, ਰੋਟੀ ਤਾਂ ਨਹੀਂ ਮੈਂ ਖਾਂਦਾ ਹੈਗਾ। ਤੂੰ ਐ ਕਰੀ, ਉਹ ਦੋਜੀ ਆਊਗਾ, ਉਹਨੂੰ ਦੁੱਧ ਪਾ ਦੀ। ਨਾਲੇ ਖੇਤ ਨਾ ਆਹ ਬੀਕੇ ਦੀ ਰੇਹ ਪਾਉਣੀ ਰਹਿੰਦੀ ਆ।
ਅੱਛਾ।
ਬਸ ਤੂੰ ਐ ਦੇਖੀ, ਗਿਆ ਤੇ ਆਇਆ, 2 ਘੰਟੇ ਦਾ ਕੰਮ ਆ ਮੇਰਾ ਤਾਂ।
ਮੈਂ ਤਾਂ ਕਹਿੰਦੀ ਸੀ ਰੋਟੀ ਖਾਈ ਜਾਂਦੇ ਜੀ।
ਉਹ ਨਾ ਨਾ, ਆ ਕੇ ਖਾਊਂਗਾ। ਤੂੰ ਇਹਨੇ ਨਿਬੇੜਦਾ ਜੇ ਕੋਈ ਕੰਮ ਕਾਰ ਤੇਰਾ ਰਹਿੰਦਾ ਹੈਗਾ, ਬਾਕੀ ਆ ਕੇ ਦੇਖਦੇ ਆ।
ਚੰਗਾ ਜੀ, ਬਸ ਆ ਭਾਂਡੇ ਮਾਂਜਣ ਵਾਲੇ ਮੈਂ ਮਾਂਜਦਾ, ਟਾਈਮ ਨਾਲ ਆ ਜਿਓ।
ਓਏ ਕੋਈ ਨਾ ਕੋਈ ਨਾ, ਆ ਜਾਊਂਗਾ ਮੈਂ। ਚੱਲ ਠੀਕ ਹੈ, ਮੈਂ ਚੱਲਦਾ।
ਚੰਗਾ ਜੀ।
ਓਏ ਆ ਵੀ ਦੋਜੀ ਆ।
ਕੀ ਹਾਲ ਹੈ ਬਾਈ? ਠੀਕ ਹੋ ਬਾਈ?
ਵਧੀਆ ਵਧੀਆ, ਤੂੰ ਸੁਣਾ, ਠੀਕ ਹੈ?
ਐਨ ਬਹੁਤ ਵਧੀਆ ਵੀਰੇ, ਤੁਸੀਂ ਸੁਣਾਓ, ਠੀਕ ਹੋ?
ਵਧੀਆ ਵਧੀਆ, ਕੰਮ ਕਾਰ ਕਿਵੇਂ ਚੱਲਦਾ ਤੇਰਾ?
ਕੰਮ ਕਾਰ ਬਾਈ ਬਹੁਤ ਵਧੀਆ ਚੱਲਦਾ, ਬਸ ਕਿਰਪਾ ਬਾਈ, ਦੁੱਧ ਪਾਈ ਜਾਂਦੇ ਹੋ, ਅਸੀਂ ਗਾਹਾਂ ਪਾਈ ਜਾਂਦੇ ਆ, 2 ਰੁਪਏ ਸਾਨੂੰ ਵਿੱਚੋਂ ਬਚ ਰਹਿੰਦੇ ਨੇ।
ਓਏ ਦੁੱਧ ਤਾਂ ਪਾਈ ਜਾਂਦੇ ਆ।
ਹਾਂਜੀ।
ਪਰ ਵੇਲੇ ਸਿਰ ਆ ਜਾਇਆ ਕਰ। ਆ ਦੇਖ ਸੂਰਜ ਦੇਖ ਲੈ ਕਿੱਥੇ ਚੜਿਆ ਆ।
ਬਾਈ ਕੀ ਕਰਾਂ ਯਾਰ, ਉਹ ਤੱਕ ਦੁੱਧ ਇਕੱਠਾ ਕਰਕੇ ਲੈ ਕੇ ਆ, ਖੇਤਾਂ 'ਚ ਘਰ ਆ ਗਏ ਆਪਣੇ ਦੂਰ ਨੇ ਨਾ, ਤਾਂ ਲੇਟ ਹੋ ਜਾਂਦੇ ਆ।
ਉਹ ਕਰੀਏ ਵੀ ਕੀ, ਪਿੰਡਾਂ ਦੇ ਵਿੱਚ ਤੈਨੂੰ ਪਤਾ ਹੀ ਅੱਜ ਕੱਲ੍ਹ ਕਿਹੜੀਆਂ ਜਗ੍ਹਾ ਰਹਿ ਗਈਆਂ।
ਸਹੀ
ਆਹ ਖੇਤ ਬੰਨੀ ਡੰਗਰ ਰੱਖੇ ਜਾਂਦੇ ਨੇ। ਹੋਰ ਵਧੀਆ?
ਹੈ। ਐਨ ਸੈੱਟ ਆ ਬਾਈ, ਲੈ ਫਿਰ
ਚੱਲ ਪਵਾ ਤੂੰ ਦੁੱਧ, ਮੈਂ ਖੇਤ ਮਾਰਿਆ ਮੈਂ ਯਾਰ ਗੇੜਾ।
ਤੂੰ ਹੀ ਪਾ ਦੇ ਫਿਰ।
ਉਹ ਕੋਈ ਨਾ, ਪਾਦੂ ਸ਼ਾਲੂ ਕਰੀ ਜਾਏਗੀ।
ਠੀਕ ਹੈ ਠੀਕ ਹੈ।
ਮੈਂ ਖੇਤ ਦਾ ਕੰਮ ਕਰਨ ਨਿਬੇੜਦਾ।
ਮਾਲ ਤੋਂ ਆਵਾਜ਼ ਮਾੜੀ ਆ ਜਾਣਗੇ।
ਸ਼ਾਲੂ, ਸ਼ਾਲੂ, ਆ ਦੁੱਧ ਪਾ ਦੀ, ਮੈਂ ਖੇਤ ਜਾਣਾ।
ਇੱਕ ਤਾਂ ਨਾ ਗਰਮੀ ਇੰਨੀ ਆ ਯਾਰ, ਉੱਤੋਂ ਘੰਟਾ ਘੰਟਾ ਖੜਨਾ ਪੈਂਦਾ ਇੱਟਾਂ ਚ ਅਗਲੇ ਦੇ, ਉਹ ਵੀ ਔਖਾ। ਆਜੋ ਭਾਈ।
ਹਾਏ ਰੱਬਾ, ਗਰਮੀ। ਮੈਨੂੰ ਤਾਂ ਸਮਝ ਨਹੀਂ ਆਉਂਦੀ ਇਹ ਦੋਜੀ ਜਿਹੀ ਦੀ, ਪਤਾ ਨਹੀਂ ਮੇਰੇ ਵੱਲ ਕਾਹਤੋਂ ਦੇਖਦਾ ਰਹਿੰਦਾ ਐਵੇਂ। ਕਿੰਨੇ ਦਿਨ ਹੋ ਗਏ ਮੈਨੂੰ ਇਹਨੂੰ ਗੌਰ ਕਰਦੀ ਨੂੰ। ਜਦ ਵੀ ਮੈਂ ਦੁੱਧ ਪਾਉਣ ਜਾਂਦੀ ਹਾਂ, ਮੇਰੇ ਕਿੰਨੀ ਇੱਕ ਟੁਕੀ ਜਿਹੀ ਲਾ ਲੈਂਦਾ। ਮੈਨੂੰ ਨਾ ਇਹਦਾ ਐਵੇਂ ਦੇਖਣਾ ਜਮਾਂ ਪਸੰਦ ਨਹੀਂ। ਜੋ ਵੀ ਹੋ ਜੇ, ਹੁਣ ਤੱਕ ਤਾਂ ਮੈਂ ਚੁੱਪ ਰਹਿ ਗਈ, ਪਰ ਅੱਜ ਤੇ ਇਹਨਾਂ ਨਾਲ ਮੈਂ ਗੱਲ ਕਰਕੇ ਹੀ ਹਟੂੰਗੀ। ਕੋਈ ਗੱਲ ਨਹੀਂ, ਆ ਜਾਂਦੇ ਇਹਨਾਂ ਨੂੰ।
ਕਿੰਨੇ ਦਿਨਾਂ ਤੋਂ ਉਹਨੂੰ ਮੈਂ ਬਸ ਇੱਕੋ ਗੱਲ ਕਹਿਣ ਦੀ ਕੋਸ਼ਿਸ਼ ਕਰ ਰਿਹਾ, ਉਹ ਵੀ ਆਪਣੀ ਬੰਦ ਜ਼ੁਬਾਨ ਦੇ ਨਾਲ। ਉਹ ਪਤਾ ਨਹੀਂ ਕਮਲੀ ਜੀ ਕਦੋਂ ਸਮਝੂਗੀ। ਇਹ ਇਸੇ ਗੱਲ ਦਾ ਮੇਰੇ ਦਿਲ ਤੇ ਬੋਝ ਬਣਿਆ ਪਿਆ ਤੇ ਉਹ ਬੋਝ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ। ਤੇ ਜਿੱਦੇ ਉਹਨੂੰ ਮੇਰੀ ਗੱਲ ਦੀ ਸਮਝ ਲੱਗ ਗਈ ਤੇ ਬੋਝ ਵੀ ਆਪਣੇ ਆਪ ਹਲਕਾ ਹੋ ਜਾਊਗਾ। ਚੱਲ ਕੋਈ ਨਾ, ਕਦੇ ਤਾਂ ਉਹ ਟਾਈਮ ਆਊਗੀ।
ਕੀ ਹੋ ਰਿਹਾ ਤੈਨੂੰ?
ਕੁਛ ਨਹੀਂ ਜੀ, ਕੁਛ ਨਹੀਂ।
ਮੈਂ ਸੋਚੀ ਨਾ ਵੀ ਪਤਾ ਨਹੀਂ ਕਿਹੜੀਆਂ ਸੋਚਾਂ ਚ ਪੈ ਰਹੀ ਹੈ ਤੂੰ।
ਉਹ ਨਾ ਨਾ, ਬਸ ਮੈਂ ਤਾਂ ਆਪਦੇ ਪੇਕੇ ਘਰ ਬਾਰੇ ਸੋਚਣ ਲੱਗ ਗਈ ਸੀ। ਉਹ ਗੱਲ ਛੱਡੋ, ਤੁਸੀਂ ਐਂ ਦੱਸੋ ਸਬਜ਼ੀ ਵਧੀਆ ਬਣੀ ਹੈ?
ਉਹ ਸਬਜ਼ੀ ਤਾਂ ਵਧੀਆ ਹੀ ਬਣੀ ਐ। ਮੈਂ ਤੇਰੇ ਕਨੀ ਦੇਖ ਰਿਹਾ ਸੀ, ਮੈਂ ਕਿਹਾ ਪਤਾ ਨਹੀਂ ਕੀ ਸੋਚੀ ਜਾਂਦੀ ਐ, ਮੈਂ ਕਿਹਾ ਕਿਤੇ ਕੋਈ ਢਿੱਲ ਮੱਠ ਹੈ। ਰਹੀ ਗੱਲ ਤੇਰੇ ਪੇਕਿਆਂ ਦੀ, ਕੋਈ ਨਾ, ਰੇਰੂ ਦਾ ਕੰਮ ਨਿਬੜ ਗਿਆ। ਹੁਣ ਤੂੰ ਜਦੋਂ ਕਹੇਂਗੀ ਨਾ, ਮੈਂ ਲਾ ਲਿਆਉਂਗਾ ਤੈਨੂੰ ਜਾ ਕੇ।
ਪੱਕਾ ਜੀ?
ਉਹ ਮਹਾ 100% ਪੱਕਾ।
ਅੱਛਾ ਚੰਗਾ, ਤੁਹਾਨੂੰ ਹੋਰ ਰੋਟੀ ਲਿਆਵਾਂ?
ਨਾ ਨਾ, ਬਸ ਤੂੰ ਆ ਭਾਂਡੇ ਸਾਂਭ ਦੇ ਤੇ ਫਿਰ ਖੇਤ ਚੱਕ ਲਿਆ, ਸੋਹਣਾ ਵੀ ਆ।
ਲਿਆਨੀ ਆ ਜੀ, ਲੈ ਗਲਾਸ ਵੀ ਦੇ।
ਚੱਲ ਠੀਕ ਹੈ, ਆ ਟੀਵੀ ਦਾ ਬਟਨ ਦੱਬ ਜੀ।
ਦੱਬਦੀ ਆ ਜੀ।
ਦੁੱਧ ਪਾ ਦੂ ਜੀ।
ਅੱਜ ਇਹ ਫੇਰ ਆ ਗਿਆ। ਮੈਨੂੰ ਲੱਗਦਾ ਅੱਜ ਇਹ ਫੇਰ ਕੋਈ ਬਦਤਮੀਜ਼ੀ ਕਰੂ। ਕਿੰਨਾ ਕੁ ਟਾਈਮ ਸਹੂੰਗੀ ਮੈਨੂੰ? ਚਲ, ਜੇ ਅੱਜ ਕੁਛ ਕਿਹਾ ਨਾ ਇਹਨੇ, ਜਵਾਬ ਹੀ ਦੇ ਦੇ ਸਿੱਧਾ ਮੂੰਹ ਤੇ।
ਦੱਸਣਾ ਹੀ ਪਊਗਾ ਸਿੰਮੀ ਨੂੰ ਖੇਤ ਜਾ ਕੇ ਵੀ ਤੇਰੇ ਘਰ ਵਾਲੀ ਕੀ ਕਰਤੂਤਾਂ ਕਰਦੀ ਫਿਰਦੀ ਆ। ਹੂੰ, ਚਲ।
ਅੱਜ ਤਾਂ ਇਹਨੇ ਜਮੇ ਸ਼ਰਮ ਉਤਾਰਤੀ। ਪਤਾ ਨਹੀਂ ਮੈਨੂੰ ਕੀ ਕਹਿਣ ਲੱਗਿਆ ਸੀਗਾ। ਬਸ ਹੁਣ ਤਾਂ ਬਹੁਤ ਹੋ ਗਿਆ, ਹੁਣ ਤਾਂ ਮੇਰੇ ਨਾਲ ਗੱਲ ਕਰਨੀ ਪਊਗੀ। ਸ਼ਾਮ ਨੂੰ ਮੈਨੂੰ ਸਾਰਾ ਕੁਝ ਦੱਸ ਦੂੰਗੀ।
ਓਏ ਆ ਵੀ ਬਬਲੂ, ਅੱਜ ਕਿਵੇਂ ਖੇਤ ਆਉਣਾ ਹੋਇਆ ਸਾਡੇ?
ਉਹ ਬਸ ਬਾਈ, ਉਹ ਮੈਂ ਤਾਂ ਖੇਤ ਨੂੰ ਲੰਘਿਆ ਜਾ ਰਿਹਾ ਸੀਗਾ।
ਅੱਛਾ।
ਹਾਂ, ਮੈਂ ਕਿਹਾ ਚੱਲ ਕਿਉਂ ਨਾ ਬਾਈ ਲਵੇ ਗੇੜਾ ਮਾਰੀ।
ਉਹ ਵਧੀਆ ਕਰਿਆ, ਆ ਜਾ ਮੋਟਰ ਤੇ ਬਾਗ ਚੱਲਦੇ, ਚਾਹ ਪਾਣੀ ਪੀ
ਉਹ ਨਾ ਨਾ ਨਾ, ਉਹ ਬਾਈ ਮੈਂ ਤਾਂ ਤੇਰੇ ਨਾਲ ਗੱਲ ਕਰਨ ਆਇਆ ਸੀ ਯਾਰ ਇੱਕ।
ਉਹ ਕਰ, ਜੇ ਕੋਈ ਕੰਮ ਆ ਦੱਸ ਦੇ, ਕਰਵਾ ਦੂੰ ਤੇਰੇ ਨਾਲ।
ਉਹ ਨਾ ਨਾ, ਉਹ ਉਦਾਂ ਦੀ ਗੱਲ ਨਹੀਂ। ਦੇਖ ਸਿੰਮੀ ਬਾਈ, ਤੂੰ ਰਹਿਣਾ ਚੱਲ 24 ਘੰਟੇ ਘਰੋਂ ਬਾਹਰ, ਕਿਤੇ ਆ ਗਿਆ ਕਿਤੇ ਵਗ ਗਿਆ। ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਉਹ ਜਿਹੜਾ ਮੁੰਡਾ ਤੁਹਾਡੇ ਦੁੱਧ ਨਹੀਂ ਪਾਉਣ ਆਉਂਦਾ ਹੈਗਾ?
ਹਾਂ ਹਾਂ, ਆਪਣਾ ਬਾਬਾ ਦੂਜੀ।
ਹਾਂ ਹਾਂ, ਉਹ ਤੇ ਯਾਰ ਭਰਜਾਈ ਦਾ, ਉਹਨਾਂ ਦੋਨਾਂ ਦਾ ਮੈਨੂੰ ਆਪਸ ਵਿੱਚ ਕੋਈ ਚੱਕਰ ਜਿਹਾ ਲੱਗਦਾ ਯਾਰ।
ਦੇਖ ਬਬਲੂ, ਆਪਣੀ ਚਾਰੀ ਤਾਂ ਰਹੀ ਅੱਡ, ਮੇਰੇ ਪਰਿਵਾਰ ਨੂੰ ਮਾੜਾ ਕਹਿਣ ਤੋਂ ਪਹਿਲਾਂ ਸੋਚ ਲੈ। ਓ ਯਾਰ ਪਤਾ ਕਿੰਨੇ ਸਾਲ ਦਾ ਦੁੱਧ ਲੈਣ ਆਉਂਦਾ ਉਹ, ਸਾਰੇ ਪਿੰਡ 'ਚ ਉਹਦੀ ਇੱਜ਼ਤ ਹੈ, ਜੇ ਤੂੰ ਭੰਨਣ ਲੱਗ ਰਿਹਾ।
ਉਹ ਬਾਈ ਇੱਜ਼ਤ ਤਾਂ ਉਹਦਾ ਠੀਕ ਹੈ ਮੰਨਦਾ, ਪਰ ਜਿਹੜਾ ਤੇਰੀ ਇੱਜ਼ਤ ਭੰਨਣ ਲੱਗ ਰਿਹਾ ਉਹ ਯਾਰ, ਉਹਨੂੰ ਮੈਂ ਆਪਣੀ ਅੱਖਾਂ ਨਾਲ ਦੇਖਿਆ ਸਾਹਮਣੇ ਯਾਰ।
ਜੇ ਗੱਲ ਝੂਠ ਹੋਈ ਫੇਰ?
ਝੂਠ? ਉਹ ਬਾਈ ਕਿਹੋ ਜਿਹੀ ਗੱਲਾਂ ਕਰਦਾ, ਜੇ ਗੱਲ ਝੂਠ ਹੋਈ ਨਾ ਤਾਂ ਮੇਰੀ ਗਰਦਨ ਵੱਢ ਦੀ।
ਚੱਲ ਤੇਰੀ ਇਹ ਗੱਲ ਤੇ ਵੀ ਮੈਂ ਤਰਕ ਕਰ ਲੈਣਾ, ਪਰ ਇੱਕ ਗੱਲ ਯਾਦ ਰੱਖੀ, ਜੇ ਤੇਰੀ ਭਰਜਾਈ ਗਲਤ ਹੋਈ ਨਾ ਤਾਂ ਗਰਦਨ ਉਹਦੀ ਵੱਢੂ, ਜੇ ਤੂੰ ਗਲਤ ਹੋਇਆ ਨਾ ਫਿਰ ਤੂੰ ਸੋਚ ਲਈ। ਚੱਲ ਠੀਕ ਆ, ਚੱਲਦਾ ਮੈਂ।
ਲੈ ਕਰ ਲੋ ਲੋਕਾਂ ਦੇ ਭਲੇ, ਇੱਕ ਤਾਂ ਸੱਚੀਆਂ ਗੱਲਾਂ ਦੱਸੀਏ ਤੇ ਉੱਪਰ ਦੀ ਭੰਨਦੇ ਆ ਮੈਨੂੰ। ਕਰ ਲੋ ਹੋਰ ਭਲੇ, ਐਵੇਂ ਹੀ ਬਸ ਸਰਿਆ ਪਿਆ।
ਆ ਗਏ ਜੀ ਤੁਸੀਂ? ਮੈਂ ਪਾਣੀ ਲੈ ਕੇ ਆਨੀ ਆ ਹੁਣੀ। ਆ ਲਓ ਜੀ ਪਾਣੀ। ਕੀ ਗੱਲ, ਪੀ ਲਓ ਪਾਣੀ, ਗਰਮੀ ਚ ਆਏ ਹੋ ਬਾਹਰੋਂ। ਗੱਲ ਕੀ ਹੋ ਗਈ ਜੀ? ਕੋਈ ਪਰੇਸ਼ਾਨੀ ਆ? ਕੋਈ ਤੁਹਾਡੇ ਦਿਲ 'ਚ ਗੱਲ ਹੈ?
ਪਰੇਸ਼ਾਨੀਆਂ ਕੀ ਪੁੱਛਦੀ ਐ, ਆਪੇ ਦੁੱਖ ਦੇਣੀ ਐ, ਆਪੇ ਪੁੱਛਦੀ ਐ ਕੋਈ ਪਰੇਸ਼ਾਨੀ ਐ।
ਕੀ ਤੁਸੀਂ ਬੁਝਾਰਤਾਂ ਜੀ ਪਾਈ ਜਾਂਦੇ ਹੋ ਜੀ? ਸਿੱਧਾ ਸਿੱਧਾ ਤਾਂ ਦੱਸੋ ਗੱਲ ਕੀ ਹੋ ਗਈ? ਮੈਥੋਂ ਕੋਈ ਗਲਤੀ ਹੋ ਗਈ?
ਗਲਤੀ ਹੋਈ ਨਹੀਂ, ਗਲਤੀ ਕਰੀ ਐ ਜਿਹਨੂੰ ਹੁਣ ਲੁਕਾਉਣ ਵਾਸਤੇ ਨਾ ਆਪ ਦਾ ਭੋਲੇਪਨ ਦਾ ਚਿਹਰਾ ਅੱਗੇ ਕਰ ਦਿੱਤਾ ਨੇ।
ਮੈਨੂੰ ਨਹੀਂ ਕੁਝ ਸਮਝ ਆ ਰਿਹਾ ਜੀ, ਕੋਈ ਵੀ ਗੱਲ ਆ ਨਾ ਤੁਸੀਂ ਸਿੱਧਾ ਸਿੱਧਾ ਦੱਸ ਦਿਓ ਮੈਨੂੰ।
ਸਮਝ ਆਉਣਾ ਆਪਣੀ ਤੈਨੂੰ ਸਾਰਾ ਪਤਾ ਲੱਗਦਾ ਕੀ ਕਰਤੂਤਾਂ ਕਰਦੀ ਐ।
ਕਰਤੂਤਾਂ?
ਹਾਂ ਕਰਤੂਤਾਂ। ਆ ਦੋਜੀ ਨਾਲ ਜਿਹੜੀਆਂ ਰੰਗ ਰਲੀਆਂ ਮਨਾਉਣੀਆਂ ਤੂੰ ਬਾਹਰ, ਸਾਰੀ ਖਬਰ ਆਉਂਦੀ ਹੈ ਮਤਲਬ ਇਹ।
ਤੁਸੀਂ ਕੀ ਸੋਚੀ ਜਾਂਦੇ ਹੋ ਜੀ? ਕੀ ਗੱਲਾਂ ਕਰ ਰਹੇ ਹੋ? ਮੈਂ ਉਹ ਵੀ ਦੋਜੀ ਨਾਲ?
ਸੋਚੀ ਜਾਂਦਾ ਹਾਂ ਤੂੰ, ਕੋਈ ਹੋਰ ਨਹੀਂ।
ਨਾ ਤੁਹਾਨੂੰ ਕਿਹਾ ਕਿਹਨੇ ਆ? ਮੈਂ ਵੀ ਤੁਹਾਨੂੰ ਇੱਕ ਗੱਲ ਦੱਸਣੀ ਸੀ ਜੀ।
ਰਹਿਣ ਦੇ, ਰਹਿਣ ਦੇ। ਜੋ ਤੂੰ ਗੱਲ ਦੱਸਣੀ ਚਾਹੁੰਦੀ ਹੈ ਨਾ, ਸਾਰੀਆਂ ਦਾ ਮੈਨੂੰ ਪਤਾ ਲੱਗਦਾ ਹੈ। ਆ ਹੁਣ ਨਾ ਬਸ ਆਪਦੀਆਂ ਸੱਚਾਈਆਂ ਲੁਕਾਉਣ ਵਾਸਤੇ ਉਹਨਾਂ ਤੇ ਝੂਠ ਦੇ ਪਰਦੇ ਪਾ ਰਹੀ ਆ ਤੂੰ।
ਝੂਠ ਦੇ ਪਰਦੇ ਨਹੀਂ ਜੀ, ਮੈਂ ਤਾਂ ਤੁਹਾਨੂੰ ਖੁਦ ਸੱਚਾਈ ਦੱਸਣਾ ਚਾਹੁੰਦੀ ਸੀ, ਪਰ ਪਤਾ ਨਹੀਂ ਬਾਹਰ ਤੁਹਾਨੂੰ ਕਿਹਨੇ ਕੀ ਕਹਿਤਾ ਜਿਹੜੇ ਆ ਭਖੇ ਭਖਾਏ ਇੱਥੇ ਆਏ ਹੋ। ਤੁਸੀਂ ਬਾਹਰਲੇ ਤੇ ਤਾਂ ਬਾਹਰ ਕਰ ਲਿਆ ਜੀ, ਇੱਕ ਵਾਰੀ ਘਰ ਦੇ ਤੇ ਵੀ ਕਰਕੇ ਦੇਖ ਲਓ।
ਘਰਦਿਆਂ ਦੇ ਕਰਕੇ ਦੇਖ ਲਓ। ਚਲ ਤੇਰੀ ਵੀ ਇੱਕ ਵਾਰ ਮੰਨ ਲੈਣਾ, ਦੱਸ ਕੀ ਕਹਿਣਾ ਚਾਹੁੰਦੀ ਹੈ?
ਪਤਾ ਚੱਲ ਗਿਆ ਹੁਣ ਤੁਹਾਨੂੰ ਸਾਰਾ ਕੁਝ।
ਅੱਛਾ, ਇਹ ਗੱਲ ਹੈ, ਕੋਈ ਨਾ, ਬੁਲਾਉਣਾ ਮੈਂ ਉਹਨੂੰ।
ਹੈਲੋ।
ਹੈਲੋ।
ਹਾਂਜੀ।
ਹਾਂ ਬਾਈ ਬਾਬੇ, ਕੀ ਹਾਲ ਨੇ?
ਬਹੁਤ ਵਧੀਆ ਬਾਈ ਜੀ, ਤੁਸੀਂ ਦੱਸੋ, ਠੀਕ ਹੋ?
ਹਾਂ ਹਾਂ, ਉਹ ਬਾਬੇ ਮੈਂ ਤਾਂ ਇਹ ਕਹਿੰਦਾ ਸੀ ਯਾਰ।
ਹਾਂਜੀ।
ਅਭੀ ਤੇਰੇ ਕੋਲ ਦੁੱਧ ਦਾ ਹਿਸਾਬ ਜਿਹਾ ਰਹਿੰਦਾ ਯਾਰ।
ਹਾਂ ਹਾਂ ਬਾਈ।
ਹਾਂ, ਉਹ ਮਾੜੀ ਘਰੇ ਪੈਸਿਆਂ ਦੀ ਲੋੜ ਤੀ ਯਾਰ, ਮੈਂ ਗਿਆ ਹੋਇਆ ਤੀ ਬਾਹਰੇ, ਆ ਤੂੰ ਮਾੜੇ ਘਰੇ ਪੈਸੇ ਫੜਾ ਆਏਂਗਾ?
ਬਾਈ ਬਾਈ, ਕੋਈ ਫਿਕਰ ਕਰਨ ਦੀ ਲੋੜ ਹੀ ਨਹੀਂ ਆ ਤੁਹਾਨੂੰ, ਮੈਂ ਹੁਣੇ ਘਰੇ ਫੜਾ ਆਉਣਾ।
ਚੱਲ ਠੀਕ ਆ, ਫੜਾ ਜੀ ਬਾਬੇ।
ਹਾਂ ਹਾਂ, ਠੀਕ ਹੈ, ਠੀਕ ਹੈ ਬਾਈ, ਫੜਾ ਦੇਣਾ।
ਓਕੇ।
ਆਵਾਜ਼ ਮਾਰਾਂ ਜਾਂ ਗੇਟ ਖੜਕਾਵਾਂ? ਪਰ ਸੇਮੀ ਕਿਹੜਾ ਅੱਜ ਘਰੇ ਆ, ਸਿੱਧਾ ਅੰਦਰ ਹੀ ਵਗ ਜਾਣਾ। ਹੈਗੇ ਹੋ ਜੀ ਘਰੇ?
ਹਾਂਜੀ, ਲੰਘ ਆਓ।
ਆ ਲਓ ਜੀ ਪਾਣੀ। ਕਿਵੇਂ ਆਣਾ ਹੋਇਆ ਤੁਹਾਡਾ ਇੱਥੇ?
ਮੈਨੂੰ ਨਾ ਜੀ ਸੇਮੀ ਬਾਈ ਦਾ ਫੋਨ ਆਇਆ ਸੀਗਾ, ਉਹ ਕਹਿ ਰਿਹਾ ਸੀ ਘਰੇ ਪੈਸੇ ਦੀ ਲੋੜ ਆ, ਹੁਣ ਮੈਂ ਤਾਂ ਤਾਂ ਕਰਕੇ ਆਇਆ ਸੀਗਾ ਪੈਸੇ ਦੇਣ ਤੁਹਾਨੂੰ।
ਅੱਛਾ ਅੱਛਾ ਜੀ।
ਹਾਂਜੀ, ਇੱਕ ਮਿੰਟ। ਆ ਨਾ 5000 ਰੁਪਈਆ ਜੀ ਮੇਰੇ ਲਈ ਫਿਲਹਾਲ ਤਾਂ ਇੰਨੀ ਸੀਗਾ, ਤੇ ਬਾਕੀ ਜਿਹੜੇ ਵਧੇ ਘਟੇ ਆਪਾਂ ਹਿਸਾਬ ਕਰ ਤੋਂ ਮੈਂ ਇੱਕ ਦੋ ਦਿਨਾਂ ਤੱਕ ਫੇਰ ਫੜਾ ਜੂੰਗਾ।
ਕੋਈ ਗੱਲ ਨਹੀਂ ਜੀ, ਮੈਂ ਫੜਾ ਦੂੰਗੀ ਉਹਨਾਂ ਨੂੰ ਪੈਸੇ।
ਠੀਕ ਹੈ ਜੀ।
ਬਾਵਿਆ, ਅੱਜ ਤੇਰੇ ਲਵੇ ਮੌਕਾ ਗੱਲ ਕਹਿਣ ਦਾ, ਫਿਰ ਸਾਰੀ ਜ਼ਿੰਦਗੀ ਪਛਤਾਵੇਂਗਾ ਜੇ ਅੱਜ ਵੀ ਨਾ ਕਿਹਾ ਗਿਆ। ਵੇਲਾ ਹੱਥ ਨਾ ਲੰਘਾ, ਕਹਿ ਦੇ ਜੋ ਵੀ ਤੇਰੇ ਦਿਲ 'ਚ ਆ। ਆ ਗੱਲ ਸੁਣਿਓ ਜੀ।
ਹਾਂਜੀ, ਕੀ ਗੱਲ? ਤੁਸੀਂ ਫੇਰ ਆ ਗਏ?
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਮੇਰੇ ਨਾਲ ਗੱਲ?
ਹਾਂਜੀ।
ਕੀ ਗੱਲ ਕਰਨੀ ਆ ਤੁਹਾਨੇ?
ਮੈਂ ਨਾ ਬਹੁਤ ਦਿਨਾਂ ਤੋਂ ਤੁਹਾਨੂੰ ਇੱਕੋ ਗੱਲ ਕਹਿਣਾ ਚਾਹੁੰਦਾ ਸੀ।
ਇਹ ਜੀ ਕੀ ਗੱਲ ਹੈ ਜਿਹੜੀ ਤੁਸੀਂ ਮੇਰੇ ਨਾਲ ਕਰਨਾ ਚਾਹੁੰਦੇ ਸੀ?
ਮੈਂ ਪਹਿਲਾਂ ਵੀ ਕਿਹਾ ਸੀ ਤੁਹਾਨੂੰ, ਪਰ ਤੁਸੀਂ ਮੇਰੀ ਸੁਣੀ ਨਹੀਂ। ਅੱਜ ਮੈਨੂੰ ਲੱਗਿਆ ਇਹ ਗੱਲ ਸਹੀ ਕਰਨ ਦਾ ਟਾਈਮ ਹੈਗਾ ਤੇ ਮੈਂ ਤੁਹਾਡੇ ਨਾਲ ਗੱਲ ਕਰ ਲਾਂ।
ਅੱਜ ਤਾਂ ਹੁਣ ਤੁਸੀਂ ਸਾਫ਼-ਸਾਫ਼ ਦੱਸ ਹੀ ਦਿਓ, ਤੁਹਾਡੇ ਮਨ 'ਚ ਇਹ ਜਿਹੀ ਗੱਲ ਕੀ ਹੈ ਜਿਹੜੀ ਤੁਸੀਂ ਮੈਨੂੰ ਕਹਿਣਾ ਚਾਹੁੰਦੇ ਹੋ?
ਤੁਸੀਂ ਗਲਤ ਨਾ ਸਮਝਿਓ ਮੈਨੂੰ। ਮੇਰੇ ਦਿਲ 'ਚ ਤੁਹਾਡੇ ਪ੍ਰਤੀ ਕੋਈ ਗਲਤ ਵਿਚਾਰ ਨਹੀਂ, ਚੰਗੇ ਹੀ ਨੇ।
ਚੰਗੇ?
ਹਾਂਜੀ।
ਮੇਰੇ ਕੋਲ ਨਾ ਬਾਹਲੀਆਂ ਬੁਝਾਰਤਾਂ ਜੀ ਨਾ ਪਾਓ, ਸਿੱਧਾ ਸਿੱਧਾ ਦੱਸ ਦਿਓ ਗੱਲ ਕੀ ਹੈ।
ਮੈਂ ਵੀ ਨਾ ਜੀ ਤੁਹਾਡੇ ਨਾਲ ਗੱਲ ਸਿੱਧੀ ਸਿੱਧੀ ਕਰਨਾ ਚਾਹੁੰਦਾ। ਮੈਂ ਤਾਂ ਕਿੰਨੇ ਵਾਰ ਕੋਸ਼ਿਸ਼ ਵੀ ਕਰੀ ਹੈ ਗੱਲ ਕਰਨ ਦੀ, ਪਰ ਤੁਸੀਂ ਨਹੀਂ ਕਦੇ ਮੇਰੀ ਸੁਣੀ।
ਇਹ ਜਿਹੀ ਗੱਲ ਕਿਹੜੀ ਹੈ ਜਿਹੜੀ ਤੁਸੀਂ ਮੇਰੇ ਨਾਲ ਹੀ ਕਰਨੀ ਚਾਹੁੰਦੇ ਹੋ?
ਉਹ ਗੱਲ ਸਿਰਫ ਤੁਹਾਡੇ ਨਾਲ ਹੀ ਹੋ ਸਕਦੀ ਹੈ ਜੀ। ਤੁਸੀਂ ਮੇਰੇ ਬਾਰੇ ਗਲਤ ਨਾ ਸੋਚੋ ਤੇ ਮੈਂ ਤੁਹਾਨੂੰ ਕੁਝ ਦਿਖਾਉਣਾ ਚਾਹੁੰਦਾ।
ਇਹ ਕੁੜੀ ਕੌਣ ਆ? ਜਮੀ ਮੇਰੇ ਵਰਗੀ ਹੈ ਦੇਖਣ 'ਚ।
ਇਹ ਕੁੜੀ ਮੇਰੀ ਭੈਣ ਆ। ਹੈ ਨਹੀਂ।
ਤੁਹਾਡੀ ਭੈਣ?
ਹਾਂਜੀ, ਹੈ ਨਹੀਂ, ਸੀ।
ਸੀ? ਸੀ ਦਾ ਮਤਲਬ?
ਸੀ ਦਾ ਮਤਲਬ ਦਾਜ ਦੇ ਲੋਭੀਆਂ ਨੇ ਮੇਰੀ ਭੈਣ ਨੂੰ ਦਾਜ ਦੇ ਪਿੱਛੇ ਮਾਰਤਾ ਤੇ ਉਹਦੀ ਸ਼ਕਲ ਬਿਲਕੁਲ ਤੁਹਾਡੇ ਵਰਗੀ ਸੀ। ਮੈਨੂੰ ਤਾਂ ਤੁਹਾਡੇ ਵਿੱਚੋਂ ਆਪਣੀ ਭੈਣ ਦਿਸਦੀ ਸੀ।
ਮਾਫ ਕਰਿਓ, ਮੈਂ ਤੁਹਾਨੂੰ ਗਲਤ ਸਮਝ ਬੈਠੀ।
ਕੋਈ ਗੱਲ ਨਹੀਂ, ਮਾਫੀ ਵਾਲੀ ਗੱਲ ਤਾਂ ਕੀ ਆ। ਆਹ ਮੂਹਰੇ ਰੱਖੜੀ ਦਾ ਤਿਉਹਾਰ ਆਉਂਦਾ ਨਾ, ਤੇ ਆਪਣੇ ਸੁੰਨੇ ਗੁੱਟ ਨੂੰ ਦੇਖ ਕੇ ਮੇਰੀ ਭੈਣ ਦੀ ਯਾਦ ਆ ਜਾਂਦੀ ਸੀ। ਬਾਈ ਤੂੰ ਇੱਥੇ? ਤੂੰ ਤਾਂ ਕਹਿ ਰਿਹਾ ਸੀ ਮੈਂ ਸ਼ਹਿਰ ਜਾ ਰਿਹਾ, ਘਰੇ ਪੈਸੇ ਫੜਾ ਦੀਂ, ਪਰ ਤੁਸੀਂ ਤਾਂ ਇੱਥੇ ਹੋ।
ਬਾਈ, ਮੈਨੂੰ ਮਾਫ ਕਰ ਦੇ ਯਾਰ, ਮੈਂ ਸ਼ਹਿਰ ਨਹੀਂ ਜਾਂਦਾ ਸੀ। ਇਹ ਤਾਂ ਯਾਰ ਬਸ ਤੈਨੂੰ ਇੱਕ ਬੁਲਾਉਣ ਦੀ ਚਾਲ ਸੀ। ਬਸ ਕੁਝ ਕੁ ਮੈਨੂੰ ਲਿਹਾਜੀ ਕਹਿੰਦੇ ਵੀ ਸਾਨੂੰ ਦੋਜੀ ਤੇਰੇ ਘਰੇ ਮਾੜਾ ਲੱਗਦਾ। ਬਸ ਮੈਂ ਉਹਨਾਂ ਦੀਆਂ ਗੱਲਾਂ ਵਿੱਚ ਆ ਕੇ ਤੇਰਾ ਕਰੈਕਟਰ ਪਰਖਣਾ ਚਾਹੁੰਦਾ ਸੀ, ਤੇ ਜਦੋਂ ਇੱਥੇ ਬੁਲਾਇਆ ਤੈਨੂੰ ਤੇ ਕੁਛ ਨਿਕਲਿਆ ਹੋਰ। ਮੈਨੂੰ ਮਾਫ ਕਰ ਦੇ ਬਾਈ ਯਾਰ, ਮੈਂ ਤੇਰੇ ਤੇ ਸ਼ੱਕ ਕੀਤਾ, ਮੈਨੂੰ ਨਹੀਂ ਪਤਾ ਸੀ ਵੀ ਤੇਰੇ ਦਿਲ ਵਿੱਚ ਮੇਰੇ ਪਰਿਵਾਰ ਦੀ ਆਹ ਗੱਲਾਂ ਨੇ।
ਤੁਸੀਂ ਮਾਫੀ ਨਾ ਮੰਗੋ ਬਾਈ, ਕੁਛ ਕੁ ਤਾਂ ਜ਼ਮਾਨਾ ਖਰਾਬ ਆ ਤੇ ਕੁਛ ਕੁ ਲੋਕਾਂ ਦੀਆਂ ਗੱਲਾਂ। ਜਦੋਂ ਬਗਾਨਾ ਬੰਦਾ ਕਿਸੇ ਦੇ ਘਰ ਜਾਂਦਾ ਨਾ, ਤਾਂ ਲੋਕਾਂ ਨੇ ਤਾਂ ਆਪਣੇ ਆਪ ਹੀ ਗਲਤ ਸਮਝਣਾ।
ਇਹ ਗੱਲ ਤਾਂ ਤੇਰੀ ਹੈਗੀ ਆ ਬਾਈ, ਪਰ ਜੋ ਤੇਰੀ ਅਸਲੀਅਤ ਆ ਉਹ ਤਾਂ ਸਾਨੂੰ ਪਤਾ ਲੱਗ ਗਈ ਨਾ। ਬਾਕੀ ਬਾਈ, ਉਹ ਤੇਰੀ ਭੈਣ ਵਾਲੀ ਗੱਲ ਸੁਣ ਕੇ ਯਾਰ ਸਾਨੂੰ ਬਹੁਤ ਅਫਸੋਸ ਹੋਇਆ। ਕੋਈ ਨਾ, ਜਿੱਥੇ ਤੱਕ ਤੂੰ ਕਹੇਂਗਾ ਅਸੀਂ ਤੇਰੇ ਨਾਲ ਖੜਾਂਗੇ, ਜਿੱਥੇ ਤੂੰ ਕਹੇਂਗਾ ਬਾਈ ਅਸੀਂ ਤੇਰਾ ਸਾਥ ਦੇਣ ਨੂੰ ਤਿਆਰ ਹਾਂ। ਰਹੀ ਗੱਲ ਤੇਰੀ ਭੈਣ ਦੀ ਬਾਈ, ਹੁਣ ਉਹਨੂੰ ਵਿਚਾਰੇ ਨੂੰ ਅਸੀਂ ਮੋੜ ਕੇ ਤਾਂ ਨਹੀਂ ਲਿਆ ਸਕਦੇ ਕਿਤੋਂ, ਇਹ ਤਾਂ ਮਾਲਕ ਦਾ ਭਾਣਾ, ਹੁਣ ਬਸ ਉਹੀ ਮੰਨ ਸਕਦੇ ਹਾਂ। ਪਰ ਅਸੀਂ ਇੰਨਾ ਜ਼ਰੂਰ ਕਰ ਸਕਦੇ ਹਾਂ ਵੀ ਇਸ ਸਾਲ ਨਾ ਤੇਰਾ ਗੁੱਟ ਅਸੀਂ ਸੁੰਨਾ ਹੀ ਰਹਿਣ ਦਿੰਦੇ ਰੱਖੜੀ ਬਾਝੋਂ। ਕਿਉਂ ਸ਼ਾਲੂ?
ਉਹ ਤਾਂ ਹੈਗਾ ਜੀ। ਵੀਰੇ, ਤੂੰ ਟੈਨਸ਼ਨ ਨਾ ਲੈ, ਇਸ ਸਾਲ ਤੇਰਾ ਗੁੱਟ ਨਾ ਸੁੰਨਾ ਨਹੀਂ ਰਹਿੰਦਾ ਰੱਖੜੀ ਤੋਂ ਬਿਨਾਂ। ਮੈਂ ਆਉਂਗੀ ਤੇਰੇ ਘਰੇ ਰੱਖੜੀ ਬੰਨਣ। ਬਾਕੀ ਇਹ ਘਰ ਦੇ ਦਰਵਾਜ਼ੇ ਵੀ ਤੇਰੇ ਵਾਸਤੇ ਹਮੇਸ਼ਾ ਖੁੱਲੇ ਨੇ, ਤੂੰ ਜਦੋਂ ਮਰਜ਼ੀ ਆ ਜਾ। ਵੀਰੇ, ਜੇ ਤੂੰ ਮੈਨੂੰ ਨਾ ਆਪਦੇ ਦਿਲੋਂ ਆਪਦੀ ਭੈਣ ਮੰਨਦਾ, ਤਾਂ ਮੈਂ ਵੀ ਤੈਨੂੰ ਨਾ ਅੱਜ ਤੋਂ ਬਾਅਦ ਭਾਈ ਮੰਨੂੰਗੀ। ਵੈਸੇ ਵੀ ਮੇਰੇ ਪੇਕੇ ਘਰ ਨਾ ਮੇਰਾ ਕੋਈ ਬਾਈ ਨਹੀਂ ਸੀਗਾ, ਇਸੇ ਬਹਾਨੇ ਮੈਨੂੰ ਵੀ ਮੇਰਾ ਭਰਾ ਮਿਲ ਗਿਆ।
ਉਹ ਨਾਲੇ ਮੈਨੂੰ ਵੀ ਸਾਲੇ ਦੀ ਕਮੀ ਮਹਿਸੂਸ ਹੁੰਦੀ ਸੀ। ਕਿਉਂ ਸ਼ਾਲੂ? ਨਾਲੇ ਹੁਣ ਮੈਨੂੰ ਵੀ ਸਾਲਾ ਮਿਲ ਗਿਆ। ਬਹਿ ਜਾਓ। ਨਾਲੇ ਹੁਣ ਤਾਂ ਰੋਜ਼ ਸਵੇਰੇ ਸਵੇਰੇ ਸਾਲਾ ਸਾਹਿਬ ਦੁੱਧ ਲੈ ਕੇ ਜਾਇਆ ਕਰਨਗੇ। ਔਰ ਇੱਕ ਸ਼ਰਤ ਆ ਬਈ, ਭੈਣ ਦੇ ਘਰੇ ਖਾਲੀ ਹੱਥ ਨਹੀਂ ਆਈਦਾ। ਸਾਲਾ ਸਾਹਿਬ ਕੇਲਿਆਂ ਦੀ ਦਰਜਨ ਲੈ ਕੇ ਆਇਆ ਕਰਿਓ।
ਜ਼ਰੂਰ ਬਾਈ ਜੀ, ਜ਼ਰੂਰ।
ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਕੀ ਹਾਲ ਨੇ ਜੀ ਸਭ ਦੇ? ਉਮੀਦ ਕਰਦੇ ਹਾਂ ਸਾਰੇ ਦੋਸਤ ਠੀਕ ਠਾਕ ਹੋਵੋਗੇ। ਦੋਸਤੋ, ਤੁਸੀਂ ਸਾਡੀ ਵੀਡੀਓ ਨੂੰ ਬਹੁਤ ਪਿਆਰ ਦਿੰਦੇ ਹੋ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ। ਬਹੁਤ ਰਿਸ਼ਤੇ ਹੁੰਦੇ ਨੇ ਜਿਨ੍ਹਾਂ ਨੂੰ ਆਪਾਂ ਨਜ਼ਰਅੰਦਾਜ਼ ਕਰਕੇ ਉਹਨਾਂ ਨੂੰ ਗਲਤ ਮਾਇਨਿਆਂ ਵਿੱਚ ਲੈ ਜਾਂਦੇ ਹਾਂ। ਸੋਚਦੇ ਆਪਾਂ ਕੁਝ ਹੋਰ ਹੁੰਦੇ ਆ ਤੇ ਨਿਕਲਦੇ ਕੁਝ ਹੋਰ ਹੁੰਦੇ ਨੇ। ਇਸੇ ਤਰ੍ਹਾਂ ਇਹ ਸਾਡੀ ਵੀਡੀਓ ਸੀ, ਕਿਵੇਂ ਕਿਸੇ ਦੀਆਂ ਗੱਲਾਂ ਵਿੱਚ ਆ ਕੇ ਇੱਕ ਰਿਸ਼ਤੇ ਨੂੰ ਗਲਤ ਰੂਪ ਦਿੱਤਾ ਜਾ ਰਿਹਾ ਸੀਗਾ, ਪਰ ਉਹ ਐਂਡ ਕੀ ਨਿਕਲਿਆ, ਬਿਲਕੁਲ ਸਹੀ। ਤਾਂ ਦੋਸਤੋ, ਆਪਣਾ ਵੀ ਜੇਕਰ ਕੋਈ ਨਵਾਂ ਰਿਸ਼ਤਾ ਜੁੜਦਾ ਹਨਾ, ਤਾਂ ਆਪਾਂ ਨੂੰ ਪਹਿਲਾਂ ਉਹਦਾ ਤਰਕ ਕਰਨਾ ਚਾਹੀਦਾ ਵੀ ਇਹ ਕਿਹੜਾ ਮੋੜ ਲੈ ਰਿਹਾ।
ਤਾਂ ਦੋਸਤੋ, ਕਿਸੇ ਦੀਆਂ ਗੱਲਾਂ ਵਿੱਚ ਆਉਣ ਦੀ ਲੋੜ ਨਹੀਂ, ਆਪਦਾ ਤਰਕ ਕਰੋ, ਰਿਸ਼ਤੇ ਦੀ ਸਹੀ ਪਹਿਚਾਣ ਕਰੋ। ਜਿਹਨੂੰ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਵੀ ਜ਼ਰੂਰ ਕਰਿਓ। ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਕਰੋ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਵੱਧ ਤੋਂ ਵੱਧ, ਚੈਨਲ ਨੂੰ ਵੱਧ ਤੋਂ ਵੱਧ ਦਿਓ ਸਪੋਰਟ। ਧੰਨਵਾਦ ਜੀ ਸਭ ਦਾ, ਸਤਿ ਸ੍ਰੀ ਅਕਾਲ ਜੀ।